ਕਿਸਾਨ ਆਗੂ ਨੇ jagjit singh dallewal, ਉਹਨਾਂ ਨੇ ਮਰਨ ਵਰਤ ਰੱਖਿਆ, 17ਵੇਂ ਦਿਨ 'ਚ ਉਹਨਾਂ ਦਾ ਮਰਨ ਵਰਤ ਦਾਖਲ ਹੋ ਗਿਆ। ਉਹਨਾਂ ਨੇ ਇੱਕ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖੀ ਹੈ ਤੇ ਦੋ ਥਾਵਾਂ ਤੇ ਕਿਸਾਨ ਅੰਦੋਲਨ ਚੱਲ ਰਿਹਾ ਹੈ, ਇੱਕ ਖਨੌਰੀ ਹੈ, ਇੱਕ ਸ਼ੰਭੂ ਬਾਰਡਰ ਤੇ।
ਜੀ।
ਤੁਸੀਂ ਕੀ ਦੇਖਦੇ ਹੋ, ਮਤਲਬ ਵੀ ਉਹਨਾਂ ਦੇ ਇੱਕ ਪੱਤਰ ਲਿਖਣ ਨਾਲ ਕੋਈ ਗੱਲ ਅੱਗੇ ਤੁਰ ਪੈਗੀ ਜਾਂ ਉਹਨਾਂ ਕਿਹਾ ਵੀ ਮੈਨੂੰ ਜਾਨ ਦੀ ਕੁਰਬਾਨੀ ਦੇਣੀ ਪੈਗੀ? ਤੁਸੀਂ ਇਹ ਸਾਰੇ ਮਾਮਲੇ ਨੂੰ ਕਿਵੇਂ ਸੋਚਦੇ? ਇਹ ਨਹੀਂ ਮਹਿਸੂਸ ਕਰਦੇ ਵੀ ਕਿਸਾਨਾਂ ਨੇ ਜਿਹੜਾ ਦਿੱਲੀ ਦੀਆਂ ਬਰੂਹਾਂ ਤੇ ਅੰਦੋਲਨ ਕੀਤਾ ਸੀਗਾ, ਉਦੋਂ ਇੱਕ ਏਕਤਾ ਸੀ ਜਿਹੜੀ ਇਸ ਵੇਲੇ ਲੈਕ ਕਰਦੀ ਹੈ, ਜਿਹੜੀ ਨਹੀਂ ਹੈਗੀ। ਇਸ ਤਰੀਕੇ ਨਾਲ ਮਤਲਬ ਦੋ ਤਿੰਨ ਜਥੇਬੰਦੀਆਂ ਬੈਠੀਆਂ, ਇਹਦੇ ਨਾਲ ਕੋਈ ਮਸਲੇ ਹੱਲ ਹੋਣ 'ਚ ਕੋਈ ਮਦਦ ਮਿਲ ਸਕਦੀ ਹੈ ਜਾਂ ਕਿਸਾਨਾਂ ਦੀ ਜਿਹੜੀ ਏਕਤਾ ਜਾਂ ਸ਼ਾਨ ਉਦੋਂ ਬਣੀ ਸੀ ਉਹ ਤਾਰ-ਤਾਰ ਹੋ ਰਹੀ ਹੈ?
ਨਹੀਂ ਨਹੀਂ, ਦੇਖੋ, ਨਹੀਂ ਨਹੀਂ, ਇਹ ਤਾਂ ਦੇਖੋ ਕਹਿਣਾ ਤਾਂ ਥੋੜ੍ਹਾ ਜਿਹਾ ਹੁਣ ਹਰੇਕ ਨੂੰ ਹੀ ਕਹਿਣਾ ਪਊਗਾ ਵੀ ਕਹਿਣਾ ਚਾਹੀਦਾ ਵੀ Dallewal ਸਾਹਿਬ ਦੀ ਜ਼ਿੰਦਗੀ ਨਹੀਂ ਤਾਂ ਮਰਨ ਵਰਤ ਤਾਂ ਉਹੀ ਰੱਖਦੇ, ਮਰਨ ਵਰਤ ਦਾ ਕੋਈ ਕੰਸੈਪਟ ਨਹੀਂ ਹੈ ਇਸ ਤਰ੍ਹਾਂ ਜਿਨ੍ਹਾਂ ਕੋਲ ਕੋਈ ਤਾਕਤ ਨਾ ਹੋਵੇ।
ਹਾਂਜੀ।
ਕਹਿੰਦੇ ਜੀ ਮੇਰੇ ਕੋਲ ਤਾਕਤ ਕੋਈ ਨਹੀਂ, ਮੈਂ ਵਰਤ ਰੱਖ ਲਿਆ।
ਹੂੰ।
ਜਿਹਦੇ ਕੋਲ ਤਾਕਤ ਹੈ ਉਹਨੂੰ ਮਰਨ ਵਰਤ ਰੱਖਣ ਦੀ ਲੋੜ ਨਹੀਂ ਹੁੰਦੀ। ਇੱਕ ਦੂਜੀ ਗੱਲ ਇਹ ਹੈ, ਆਹ ਜਿਹੜੀ ਮੈਂ ਤੁਹਾਨੂੰ ਨੀਤੀ ਦਿਖਾਈ ਹੈ ਆਈ ਤਾਂ ਹੈ। ਉਦੋਂ ਗੋਲੀ ਨਾਲ ਇੱਕ ਬੰਦੇ ਨੂੰ ਸਰਕਾਰ ਮਾਰ ਦਿੰਦੀ, ਉਦੋਂ ਦੇਖਦੇ ਫਿਰ ਕੀ ਹੁੰਦਾ। ਹੁਣ ਤਾਂ ਗੋਲੀ ਨਾਲ ਮਾਰਿਆ ਨਾ, ਕੁਛ ਨਹੀਂ ਹੋਇਆ। ਅਗਲਿਆਂ ਨੇ ਦੇਖ ਲਿਆ ਵੀ ਗੋਲੀ ਨਾਲ ਮਾਰਤਾ ਤਾਂ ਨਹੀਂ ਕੁਛ ਹੋਇਆ, ਟੀਅਰ ਗੈਸ ਛੱਡ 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 ਕੇ ਲੋਕਾਂ ਦੀਆਂ ਅੱਖਾਂ ਖਰਾਬ ਕਰਤੀਆਂ, ਲੱਤਾਂ ਬਾਹਾਂ ਤੋੜਤੀਆਂ, ਤਾਂ ਨਹੀਂ ਕੁਛ ਹੋਇਆ। ਪੰਜਾਬ ਤਾਂ ਉੱਠਿਆ ਹੀ ਨਹੀਂ, ਨਾ ਹਰਿਆਣਾ ਉੱਠਿਆ, ਬਲਕਿ ਹਰਿਆਣੇ ਦੀ ਚੋਣ ਜਿੱਤ ਲਈ। ਉਹ ਤਾਂ ਖੁਸ਼ ਨੇ, ਮਹਾਰਾਸ਼ਟਰ ਦੀ ਚੋਣ ਜਿੱਤ ਲਈ, ਉਹ ਕਹਿੰਦੇ ਵਧੀਆ ਗੱਲ ਹੈ। ਇਹ ਕਹੀ ਜੋ ਖਾਲਿਸਤਾਨੀ ਬਹਿ ਗਏ, ਖਾਲਿਸਤਾਨੀ ਬਹਿ ਗਏ। ਉਹ ਜਿਹੜੇ ਹੈਗੇ ਨੇ ਵਪਾਰੀ, ਉਹਨਾਂ ਦਾ ਝਗੜਾ ਕਰਾਤਾ ਇਹਨਾਂ ਨਾਲ, ਸਵਾਰੀਆਂ ਦਾ ਝਗੜਾ ਕਰਾਤਾ, ਲੋਕਾਂ ਦੇ ਵਿੱਚ ਐਨ ਜਿਹੜੇ ਆ ਬਨੂੜ ਦੇ ਹੋਰ ਦੇ ਏਰੀਏ ਦੇ ਨੇ, ਉਹਨਾਂ ਨੂੰ ਐਨ ਅੰਦਰੋਂ ਅੰਦਰ ਹੀ ਦੁਖੀ ਕਰਤਾ ਵੀ ਉਹ ਨਹੀਂ ਮੁੜ ਕੇ ਇਹਨਾਂ ਦੇ ਹੱਕ 'ਚ ਖੜਦੇ। ਉਹਦੇ ਵਿੱਚੋਂ ਹੀ ਤਾਂ ਨੀਤੀ ਨਹੀਂ ਆਉਂਦੀ।
ਨਹੀਂ,
ਇਹ 25 ਸਤੰਬਰ ਨੂੰ, 25 ਨਵੰਬਰ ਨੂੰ ਚਿੱਠੀ ਕੱਢੀ ਹੈ। ਆਹ ਜਿਹੜੀ ਕੱਢੀ ਆ 25 ਨਵੰਬਰ ਨੂੰ ਹੋਣਾ, ਦੇਖ ਕੇ ਵੀ ਇਹਨਾਂ ਦਾ ਤਾਂ ਆਹ ਦੇਖ ਲਓ ਆਹ ਬੈਠੇ ਨੇ, ਇਹਨਾਂ ਨੂੰ ਪੁੱਛਦਾ ਕੌਣ ਹੈ। ਸੋ ਇਸ ਕਰਕੇ ਇਹ ਜਿਹੜਾ ਅੰਦੋਲਨ ਹੈ, ਇਹ ਅੰਦੋਲਨ ਨੇ ਕਿਸਾਨੀ ਦੀ ਏਕਤਾ ਨੂੰ ਵੀ ਢਾਹ ਲਾਈ ਹੈ, ਸਰਕਾਰ ਦੇ ਉੱਤੇ ਜਿਹੜਾ ਛੱਪਾ ਸੀ ਉਹ ਵੀ ਤੋੜਿਆ ਵੀ ਇਹਨਾਂ ਨੂੰ ਤਾਂ ਕੁਛ ਨਹੀਂ ਹੁੰਦਾ, ਇਹਨਾਂ ਦੇ ਗੋਲੀ ਮਾਰ ਦਿਓ, ਇਹਨਾਂ ਦੇ ਟੀਅਰ ਗੈਸ ਛੱਡ ਛੱਡ ਦਿਓ, ਇਹਨਾਂ ਤੇ ਜੋ ਮਰਜ਼ੀ ਕਰ ਦਿਓ। ਇੱਥੇ ਪੰਜਾਬ ਸਰਕਾਰ ਤੋਂ ਉਹਨਾਂ ਨੇ ਇਹੀ ਕਰਿਆ ਕਿੰਨੇ ਵਾਰੀ ਕਿਸਾਨਾਂ ਦੇ ਉੱਤੇ। ਆਹ ਜਿਹੜੀ ਪੰਜਾਬ ਸਰਕਾਰ ਹੈ ਮੌਜੂਦਾ, ਜਿਹੜੀ ਕਹਿੰਦੀ ਅਸੀਂ ਤਾਂ ਪੰਜਾਬ ਦੀਆਂ, ਇਹਨੇ ਤਾਂ ਕਿੰਨੇ ਵਾਰੀ ਕੇਂਦਰ ਇਹਨਾਂ ਨਾਲ ਪੰਗਾ ਲਿਆ। ਕਿੱਥੇ ਤਾਂ ਖੱਟਰ ਨੂੰ ਪੰਗਾ ਲੈਂਦਾ ਸੀ, ਹਰ ਵਾਰੀ ਉਹਨੂੰ ਪਿੱਛੇ ਹਟਣਾ ਪੈਂਦਾ ਸੀ।
ਬਿਲਕੁਲ।
ਇਹਨਾਂ ਦੇ ਮਾਮਲੇ 'ਚ ਜਿੰਨਾ ਹਰਿਆਣਾ ਸਰਕਾਰ ਨੇ ਪੰਗਾ ਲਿਆ, ਕਦੇ ਪਿੱਛੇ ਨਹੀਂ ਹਟੀ ਉਹ।
ਨਹੀਂ, ਸੜਕ ਦੇਖੋ, ਸੜਕਾਂ ਉਹਨੇ ਰੋਕੀਆਂ ਦੋਨਾਂ ਥਾਵਾਂ ਦੇ ਉੱਪਰ, ਪਏ ਕਿਸਾਨਾਂ ਦੇ ਖਾਤੇ 'ਚ ਰਹੀਆਂ ਵੀ ਕਿਸਾਨਾਂ ਕਰਕੇ ਰੋਕੀਆਂ, ਕਿਸਾਨਾਂ ਨੇ ਰੋਕੀਆਂ।
ਇੱਥੋਂ ਦੇਖ ਲਓ ਤੁਸੀਂ। ਉਹ ਕਿਸਾਨਾਂ ਦੇ ਖਾਤੇ ਪੈ ਤਾਂ ਇਹ ਕਿਉਂ ਪੈ ਰਹੀਆਂ ਨੇ? ਇਹ ਕਿਉਂ ਪੈ ਰਹੀਆਂ ਨੇ? ਪ੍ਰਚਾਰ ਤੰਤਰ ਨਹੀਂ ਕਰਦੇ ਇਹ। ਉੱਥੇ ਇਹ ਇਹਨਾਂ ਦੇ ਬੰਦੇ ਜਦ ਉਹ ਜਿਹੜਾ ਵਾਹਨ ਲੰਘਣਾ ਚਾਹੁੰਦਾ ਉਹ ਆਉਂਦਾ, ਉਹ ਇਹਨਾਂ ਨਾਲ ਬਹਿਸ ਕਰਦਾ, ਇਹਨਾਂ ਦੇ ਬੰਦੇ ਬਹਿਸ ਕਰਦੇ ਨੇ ਵੀ ਹਾਂ ਸਾਡਾ ਫਿਰ ਸਾਡੀ ਤਾਂ ਹੱਕ ਹੈ।
ਹੂੰ।
ਮੈਂ ਆਪ ਦੇਖੇ ਨੇ ਵੀਡੀਓ 'ਚ, ਜਾਂ ਤਾਂ ਇਹਨਾਂ ਦੇ ਬੰਦੇ ਕਹਿਣ ਵੀ ਦਿਖਾਓ ਅਸੀਂ ਕਿੱਥੇ ਰੋਕੀ ਹੋਈ ਹੈ, ਆ ਲੰਘ ਜਾਓ ਸਾਡੇ ਕੋਲੋਂ ਦਾ।
ਬਿਲਕੁਲ।
ਉਹ ਕਹਿੰਦੇ ਨੇ ਹਾਂ, ਜਦ ਇਹ ਜਿਹੜਾ ਤੁਹਾਡੀ ਲੜਾਈ ਹੈ, ਵਪਾਰੀ ਇਹੀ ਕਰਦਾ, ਵਪਾਰੀ ਜਦ ਆਉਂਦੇ ਨੇ ਉਹਨਾਂ ਨੂੰ ਇਹ ਤੁਸੀਂ ਦੱਸੋ ਵੀ ਅਸੀਂ ਕਿੱਥੇ ਰੋਕੀਆਂ ਨੇ, ਅਸੀਂ ਤਾਂ ਬੈਠੇ ਹਾਂ, ਤੁਸੀਂ ਆਪਦੀ ਸਰਕਾਰ 'ਚ ਪਾਓ ਦਬਾਅ ਜਿਹੜਾ ਪਾਉਣਾ, ਸਾਨੂੰ ਕਹਿਣ ਦੀ ਬਜਾਏ। ਰਾਹੀਗੀਰਾਂ ਨੂੰ ਵੀ ਇਹੀ ਦੱਸਣਾ। ਜਦ ਤੁਸੀਂ ਰਾਹੀਗੀਰਾਂ ਨਾਲ ਗੱਲ ਕਰਨ ਦੀ ਬਜਾਏ ਤੁਸੀਂ ਉਹ ਕਹਿੰਦੇ ਹੋ ਵੀ ਇੱਕ ਤਾਕਤ ਦਾ ਪ੍ਰਦਰਸ਼ਨ ਕਰੋ, ਕਿਉਂਕਿ ਰਾਹੀਗੀਰ ਕਿੰਨੇ ਕੁ ਹੋਣਗੇ, ਉਹਨਾਂ ਗਿਣਤੀ ਘੱਟ ਹੀ ਹੈ ਨਾ, ਤੇ ਫਿਰ ਠੀਕ ਹੈ, ਫਿਰ ਸੋ ਇਹ ਜਿਹੜਾ ਸਾਨੂੰ ਸਪਸ਼ਟ ਸਮਝਣਾ ਪਏਗਾ।
ਹਾਂਜੀ
ਹੁਣ ਰਾਹੀਗੀਰਾਂ ਨੂੰ ਕਿੱਥੇ ਦੇ ਸਮਝਣਾ ਵੀ ਭਾਈ ਤੇਰੇ ਟਰੱਕ ਦਾ ਤੈਨੂੰ ਖਮਿਆਜਾ ਭੁਗਤਣਾ ਪੈ ਰਿਹਾ ਵੀ ਖੜਾ ਇਹਦਾ ਪੈਸਾ ਪੈ ਰਿਹਾ ਰੋਜ਼ ਦਾ, ਠੀਕ ਹੈ, ਤੂੰ ਇਹ ਦੱਸ ਵੀ ਰਸਤਾ ਰੋਕਿਆ ਕਿਹਨੇ ਹੈ? ਤੁਸੀਂ ਟਰੱਕਾਂ ਵਾਲੇ ਇਕੱਠੇ ਹੋ ਕੇ ਐਸੇ 500 ਟਰੱਕ ਲਾ ਦਿਓ ਹਰਿਆਣੇ ਦੀ ਸਰਕਾਰ ਦੇ ਖਿਲਾਫ, ਕਿਉਂ ਨਹੀਂ ਲਾਉਂਦੇ? ਅਸੀਂ ਤਾਂ ਕੋਈ ਰਸਤਾ ਨਹੀਂ ਰੋਕਿਆ। ਸੋ ਜਿਹੜਾ ਤੌਰ ਤਰੀਕਾ, ਫਿਰ ਕਿੰਨੇ ਵਾਰੀ ਡੇਟ ਦੇ ਦਿੰਦੇ ਨੇ ਵੀ ਹੁਣ ਅਸੀਂ ਦਿੱਲੀ ਜਾਵਾਂਗੇ ਜੀ, ਹੁਣ ਅਸੀਂ ਦਿੱਲੀ ਜਾਵਾਂਗੇ ਜੀ, ਗਏ। ਇਹ ਤੁਸੀਂ ਲੋਕਾਂ ਨੂੰ ਮਤਲਬ ਤੁਸੀਂ ਰੋਜ਼ ਹੀ ਡੇਟ ਦੇ ਦਿੰਦੇ ਹੋ ਦਿੱਲੀ ਜਾਵਾਂਗੇ, ਦਿੱਲੀ ਜਾਵਾਂਗੇ। ਉਹ ਜਿਵੇਂ ਸ਼ੇਰ ਆ ਗਿਆ, ਸ਼ੇਰ ਆ ਗਿਆ ਵਾਲੀ ਗੱਲ ਨੇ, ਲੋਕ ਆਖਰਕਾਰ ਜਿੱਦੇ ਸੱਚੀ ਮੁੱਚੀ ਸ਼ੇਰ ਆਉਂਦਾ ਉਦੋਂ ਕੋਈ ਪੁੱਛਦਾ ਹੀ ਨਹੀਂ।
ਹਾਂਜੀ ਹਾਂਜੀ। ਨਹੀਂ, ਦਿੱਲੀ ਜਾਣ ਲਈ ਵੀ ਤੁਸੀਂ 100 ਕਿਸਾਨ ਜਾਣ ਦਿੱਲੀ, ਨਹੀਂ ਨਹੀਂ ਡਾਕਟਰ ਸਾਹਿਬ,
ਹੁਣ ਕੱਲ ਨੂੰ ਫੇਰ ਇਹਨਾਂ ਨੇ ਦਿੱਲੀ ਜਾਣਾ, ਨਹੀਂ ਨਹੀਂ, ਕੱਲ ਨੂੰ ਫੇਰ ਦਿੱਲੀ ਜਾਣਾ, ਆਪਾਂ ਦੇਖ ਲਾਂਗੇ ਕਿੰਨਾ ਕੁ ਜਾਂਦੇ ਨੇ।
ਨਹੀਂ, ਉਹਦੇ ਜਾਣ ਲਈ ਵੀ 100 ਕਿਸਾਨ ਜਾਣਗੇ।
ਨਹੀਂ, ਮੈਂ ਕਹਿੰਦਾ 100 ਨੂੰ ਵੀ 100 ਪਿੱਛੇ ਮਸਾਂ ਗਏ ਨੇ ਦਿੱਲੀ ਜਾਣ ਦਾ। ਜੇ ਤੁਸੀਂ 100 100 ਇਹ ਕਿਹੜਾ ਬੱਸਾਂ ਚੜ੍ਹ ਕੇ ਚਲੇ ਜਾਣ, ਉੱਥੇ ਜਾ ਕੇ ਆਪਦਾ ਇੱਕ ਲਖਤ ਮੁਜ਼ਾਹਰਾ ਜਿਹਾ ਕਰਦੇ ਨੇ। ਇਹ ਵੀ ਤਾਂ ਤੌਰ ਤਰੀਕਾ, ਪਰ ਨਹੀਂ, ਜਿਹੜੀ ਇਹਦੇ ਚ ਕਿਤੇ ਨਾ ਕਿਤੇ ਵੱਡੀ ਸਮੱਸਿਆ ਹੈ। ਇਹ ਤਾਂ ਕਿਸਾਨੀ ਨੂੰ ਜਿਹੜਾ ਪਹਿਲੇ ਜਦ ਇਹਨਾਂ ਨੇ ਅੰਦੋਲਨ ਸ਼ੁਰੂ ਕਰਿਆ ਸੀ, ਮੈਂ ਉਦੋਂ ਕਿਹਾ ਸੀ ਵੀ ਇਹ ਇਹਨਾਂ ਦੇ ਲੀਡਰ ਨੂੰ ਵੀ ਕਿਹਾ ਸੀ ਵੀ ਇਹ ਕੰਮ ਨੁਕਸਾਨ ਪਏਗਾ। ਇਹ ਉਲਟਾ ਜੇ ਕੋਈ ਬੋਲਦਾ ਇਹਨਾਂ ਨੂੰ ਕਹਿੰਦਾ ਵੀ ਇਹ ਗਲਤ ਗੱਲ ਕਰ ਰਹੇ ਨੇ, ਉਹ ਗਲ ਪੈਣ ਲੱਗੇ। ਹੁਣ ਇਹ ਅੱਗੇ ਕਿਸਾਨੀ ਦੇ ਵਿੱਚ ਕਿਸਾਨੀ ਲੀਡਰਸ਼ਿਪ ਆਪਦੇ ਵਿਰੋਧੀਆਂ ਦੇ ਗਲ ਨਹੀਂ ਪੈਂਦੀ ਸੀ, ਸਰਕਾਰ ਨਾਲ ਲੜਾਈ ਕਰਦੀ ਸੀ। ਹੁਣ ਜਿਹੜਾ ਇਹਨਾਂ ਦਾ ਅਸੂਲਨ ਵਿਰੋਧ ਕਰਦਾ ਹੈ, ਉਹਦੇ ਗਲ ਪੈਂਦੇ ਨੇ। ਇਹ ਆਪਦੀਆਂ ਜਥੇਬੰਦੀਆਂ ਨੂੰ ਤਾਂ ਬੋਲਣ ਹੀ ਨਹੀਂ ਦਿੰਦੇ। ਬੰਦੇ ਦੀ ਉਹਦਾ ਕਤਲ ਕਰਤਾ ਸਰਕਾਰ ਨੇ, ਸ਼ਹੀਦ ਕਰਤਾ ਉਹ ਸ਼ੁਭਕਰਨ ਨੂੰ, ਤੇ ਉੱਥੇ ਇਹਨਾਂ ਨੇ ਦੂਜੇ ਜਥੇਬੰਦੀਆਂ ਨੂੰ ਤਾਂ ਬੋਲਣ ਨਹੀਂ ਦਿੱਤਾ। ਸ਼ੁਰੂ ਚ ਜ਼ਿਆਦਾ ਇਹਨਾਂ ਨੂੰ ਇਹਨਾਂ ਦੇ ਪੱਤਰਕਾਰ, ਕੱਲ੍ਹ ਹੀ ਮੈਂ ਕੋਈ ਪੜ੍ਹ ਰਿਹਾ ਸੀ, ਕਹਿੰਦੇ ਜੀ ਉਹ ਫਲਾਣੇ ਬੰਦੇ ਐਂ ਕਰਦੇ ਨੇ, ਉਹ ਏਕਤਾ ਕਰਾਉਣ ਦੀ ਗੱਲ ਕਰਦੇ ਨੇ। ਹੈਂ, ਏਕਤਾ ਇਹ ਕਰਾਉਂਦੇ ਸੀ ਉਹ ਵੀ ਕੋਈ ਗੱਲ ਨਹੀਂ, ਹੁਣ ਸਾਰੀਆਂ ਜਥੇਬੰਦੀਆਂ ਦਾ ਕਾਡਰ ਛੱਡ ਕੇ ਆ ਜਾਏਗਾ ਤੇ ਜਥੇਬੰਦੀਆਂ ਦੇ ਲੀਡਰ ਹੀ ਰਹਿ ਜਾਂਦੇ ਨੇ, ਇਹ ਤਾਂ ਇੱਥੇ ਮੋਰਚੇ ਦੀ ਕਾਂਗ ਚੜ੍ਹ ਜਾਣੀ ਹੈ। ਜਾਂ ਪਹਿਲਾਂ ਚੋਣਾਂ ਦੇ ਵਿੱਚ, ਚੋਣਾਂ 'ਚ ਖੜੇ ਕਰੇ, ਉਦੋਂ ਵੀ ਏਕਤਾ ਹੀ ਕਰਾਈ ਹੋਣੀ ਹੈ। ਜਦ ਬੰਦੇ ਤੋੜ ਕੇ ਚੋਣਾਂ 'ਚ ਖੜੇ ਕਰਦੇ ਹੋ ਤੁਸੀਂ, ਉਦੋਂ ਤੁਸੀਂ ਏਕਤਾ ਕਰਾ ਰਹੇ ਹੋ। ਸੋ ਇਹ ਨਾ ਲੋਕਾਂ 'ਚ ਇੱਕ ਲਿਫਾਫੇਬਾਜ਼ੀ ਕਹਾਣਾ, ਇਹ ਵੀ ਹੁਣ ਉਹੋ ਜਿਹਾ ਪ੍ਰਚਾਰ ਸ਼ੁਰੂ ਹੋ ਗਿਆ ਜਿਹੋ ਜਿਹਾ ਪ੍ਰਚਾਰ ਦਿੱਲੀ ਦੀ ਸਰਕਾਰ ਜਾਂ ਇੱਥੇ ਭਗਵੰਤ ਮਾਨ ਸਰਕਾਰ ਕਰ ਰਹੀ ਹੈ। ਇਹ ਕਿਸਾਨ ਜਥੇਬੰਦੀਆਂ ਖਾਸ ਕਰਕੇ ਜਿਹੜੀਆਂ ਬੈਠੀਆਂ ਨੇ, ਇਹ ਵੀ ਇਹੀ ਕੁਛ ਕਰ ਰਹੀਆਂ ਨੇ। ਪਰ ਇੱਕ ਗੱਲ ਪੱਕੀ ਹੈ ਵੀ Dallewal ਸਾਹਿਬ ਨੇ ਜਿਹੜੀ ਚਿੱਠੀ ਲਿਖੀ ਹੈ, ਉਹਦੇ ਉੱਤੇ ਮੋਦੀ ਸਾਹਿਬ ਨੇ ਤਾਂ ਮੰਨਣਾ ਕੋਈ ਨਹੀਂ, ਕਿਉਂਕਿ ਉਹਨਾਂ ਨੇ ਤਾਂ ਚਿੱਠੀ ਕੱਢਤੀ, ਉਹਨਾਂ ਤਾਂ ਸਾਰੇ ਸੂਬਿਆਂ ਦੇ ਵਾਸਤੇ ਕੱਢਤੀ ਚਿੱਠੀ।
ਹਾਂਜੀ ਹਾਂਜੀ।
ਇਹਨਾਂ ਕਰਕੇ ਕੱਢੀ ਹੈ, ਕਿਉਂਕਿ ਉਹਨਾਂ ਨੇ ਦੇਖ ਲਿਆ ਵੀ ਹੁਣ ਕਿਸਾਨ ਇਕੱਠੇ ਨਹੀਂ ਹੋ ਸਕਦੇ। ਪਰ ਇੱਕ ਗੱਲ ਪੱਕੀ ਹੈ ਵੀ Dallewal ਸਾਹਿਬ ਨੂੰ ਜੇ ਕੁਝ ਹੋ ਜਾਂਦਾ, ਇਹ ਸੂਬਾ ਸਰਕਾਰ ਦੀ ਵੀ ਜ਼ਿੰਮੇਵਾਰੀ ਹੈ, ਇਹ ਕੇਂਦਰ ਸਰਕਾਰ ਦੀ ਵੀ ਜ਼ਿੰਮੇਵਾਰੀ ਹੈ। ਅੱਜ ਸਾਰੀਆਂ ਯੂਨੀਅਨਾਂ ਤਕਰੀਬਨ ਸੰਯੁਕਤ ਕਿਸਾਨ ਮੋਰਚਾ ਵਾਲੇ, ਭਾਵੇਂ ਉਹ ਇਹਨਾਂ ਨੂੰ ਨਹੀਂ ਮੰਨਦੇ ਸੰਯੁਕਤ ਕਿਸਾਨ ਮੋਰਚੇ ਨੂੰ, ਬਾਕੀ ਨੂੰ, ਕਿਉਂਕਿ ਉਹ ਤਾਂ ਕਹਿੰਦੇ ਅਸੀਂ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਹਾਂ, ਇਹ ਤਾਂ ਰਾਜਨੀਤਿਕ ਨੇ, ਪਰ ਇਹ ਫਿਰ ਵੀ ਜਾ ਰਹੇ ਨੇ ਅਪੀਲ ਕਰਨ ਜਾਂ ਜੋ ਵੀ ਕਰਨ। ਉਗਰਾਹਾਂ ਗਰੁੱਪ ਦਾ ਵੀ ਮੈਂ ਕਿਤੇ ਪੜ੍ਹ ਰਿਹਾ ਸੀ ਵੀ ਉਹ ਵੀ ਕਿਸੇ ਨੇ ਭੇਜ ਰਹੇ ਨੇ ਆਪਦੇ ਲੀਡਰਾਂ ਨੂੰ। ਇਹਨਾਂ ਨੇ ਨਹੀਂ ਮੰਨਣਾ, ਉਹ ਗੱਲ ਵੱਖਰੀ ਹੈ, ਇਹਨਾਂ ਨੇ ਮੰਨਣਾ ਨਹੀਂ, ਮੈਨੂੰ ਪਤਾ ਵੀ ਇਹ ਜਿਹੜੇ ਨੇ ਇਹ ਤਾਂ ਕਹਿੰਦੇ ਵੀ ਫਿਰ ਤਾਂ ਇਹਨਾਂ ਦੀ, ਇਹ ਤਾਂ ਹਰੇਕ ਗੱਲ ਦੇ ਉੱਤੇ ਚੌਧਰ ਦਾ ਸਵਾਲ ਹੋਇਆ ਹੋਇਆ ਹੁਣ ਤਾਂ। ਸੋ ਚੌਧਰ ਦੇ ਸਵਾਲ ਦੇ ਵਿੱਚ ਇੱਕ ਬੰਦਾ ਮਰਨ ਵਰਤ ਰੱਖਦਾ ਹੈ, ਕੀ ਹੈ ਮਰਨ ਵਰਤ? ਦਰਸ਼ਨ ਸਿੰਘ ਫੇਰੂਮਾਨ ਨੇ ਰੱਖਿਆ ਸੀ ਤੇ ਆਪਾਂ ਨੂੰ ਪਤਾ ਹੀ ਹੈ ਵੀ ਇਹਦੇ ਕੋਈ ਉਸ ਕਿੱਥੇ।
ਨਹੀਂ, Dallewal ਹੋਣਾ ਮਰਨ ਵਰਤ ਪਹਿਲੀ ਵਾਰੀ ਨਹੀਂ ਰੱਖਿਆ, ਦੂਜੀ ਤੀਜੀ ਵਾਰੀ ਉਹਨਾਂ ਦਾ ਮਰਨ ਵਰਤ ਜੀ।
ਨਹੀਂ, ਮੈਂ ਇਹ ਇਸ 'ਚ ਤਾਂ ਨਹੀਂ ਜਾ ਰਿਹਾ ਵੀ ਉਹਦੇ ਵਿੱਚ ਕੋਈ ਨਾ ਕੋਈ ਸਮਝੌਤਾ ਹੋ ਜਾਂਦਾ ਸੀ। ਦੇਖੋ, ਮਰਨ ਵਰਤ ਦਾ ਮਤਲਬ ਐ ਨਹੀਂ ਹੁੰਦਾ ਕਦੀ ਵੀ ਮਰਨਾ ਹੀ ਹੈ, ਇਹ ਨਹੀਂ। ਮੈਂ ਮਰਨ ਵਰਤ ਦਾ ਮਤਲਬ ਹੈ ਜੇ ਤੁਸੀਂ ਸਾਡੀ ਗੱਲ ਨਹੀਂ ਮੰਨੋਗੇ ਤਾਂ ਅਸੀਂ ਆਪਦਾ ਸ਼ਹੀਦੀ ਦੇ ਸਕਦੇ ਹਾਂ। ਤੇ ਇੱਥੇ ਹੁਣ ਉਹ ਗੱਲ ਮੰਨੀ ਨਹੀਂ ਜਾਣੀ।
ਹਾਂਜੀ
MSP ਦੇ ਉੱਤੇ ਹੈ ਇਹਨਾਂ ਦਾ, MSP ਦਾ ਪੱਕਾ ਹੈ, ਸਰਕਾਰ ਇਹ ਜ਼ੋਰ ਲਾ ਲੈਣ, ਭੁੱਖੇ ਹੋ ਕੇ ਲਟਕ ਲੈਣ, ਸਰਕਾਰ MSP ਨਹੀਂ ਦਿੰਦੀ, ਇਹ ਮੈਂ ਤੁਹਾਨੂੰ ਦੱਸਦਾ। ਸਰਕਾਰ ਤਾਂ ਇਸ ਉੱਤੇ ਖੁੱਲੀ ਮੰਡੀ ਦੇ ਉੱਤੇ ਤੁਰੀ ਹੋਈ ਹੈ। ਆਹ ਜਿਹੜਾ 25 ਨਵੰਬਰ ਨੂੰ ਚਿੱਠੀ ਕੱਢੀ ਹੈ, ਇਹ ਕਿਸਾਨ ਯੂਨੀਅਨ ਨੇ ਪੜ੍ਹੀ ਹੈ?
ਹਾਂਜੀ,
ਇਹਨਾਂ ਨੇ ਪੁੱਛਿਆ ਵੀ ਇਹ ਕੀ ਹੈ? 25 ਨਵੰਬਰ ਨੂੰ ਕੱਢਿਆ, ਮੈਂ ਤੁਹਾਨੂੰ ਦਿਖਾ ਦਿੰਦਾ।
ਨਹੀਂ, ਠੀਕ ਹੈ ਚਲੋ।
25 ਨਵੰਬਰ ਨੂੰ ਸਰਕਾਰ ਚਿੱਠੀ ਕਰ ਰਹੀ ਹੈ ਕਿ ਵੀ ਅਸੀਂ ਤਾਂ ਇਹ ਆ ਲਓ, ਹਾਂ ਆ 25 ਨਵੰਬਰ ਨੂੰ ਕੱਢੀ ਹੈ। ਆ ਸਾਰੀ ਪਾਲਿਸੀ 25 ਨਵੰਬਰ ਨੂੰ ਸੂਬਿਆਂ ਨੂੰ ਭੇਜਤੀ, ਨੈੱਟ ਤੇ ਪਾਤੀ। ਤੇ ਜਦ ਉਹਨਾਂ ਨੇ ਉਹਦੇ ਚ ਕਹਿਤਾ ਵੀ ਇਸ ਤਰ੍ਹਾਂ ਪ੍ਰਾਈਵੇਟ ਕਰਨੀਆਂ ਨੇ ਮੰਡੀਆਂ, ਅਸੀਂ ਤਾਂ ਸਟਾਕ ਐਕਸਚੇਂਜ ਨਾਲ ਜੋੜਨਾ, ਅਸੀਂ ਤਾਂ ਮੁਕਾਬਲੇਬਾਜ਼ੀ ਚ ਭਾਅ ਦਵਾਉਣੇ ਨੇ, MSP ਦੀ ਤਾਂ ਗੱਲ ਹੀ ਨਹੀਂ ਉਹਦੇ ਚ ਕਿਤੇ। APMC ਨੂੰ ਤੋੜਨ ਦੀ ਗੱਲ ਹੈ, ਸਿੱਧੀ ਲਿਖੀ ਹੋਈ ਹੈ। ਫਾਰਮ ਯਾਰਡ ਦੀ ਗੱਲ ਲਿਖੀ ਹੋਈ ਹੈ, ਫਾਰਮ ਗੇਟ ਦੀ ਗੱਲ ਲਿਖੀ ਹੋਈ ਹੈ, ਸਾਰੇ ਸਾਈਲੋ ਨੂੰ ਮੰਡੀ ਬਣਾਤਾ। ਉਹ ਜਿਹੜੇ ਪਹਿਲੇ ਕਾਨੂੰਨ ਸੀ ਉਹੀ ਮੁੜ ਕੇ ਲਿਆਂਦੇ। ਪਹਿਲਾਂ ਇਹਨਾਂ ਦੇ ਰਾਹੀਂ ਲਿਆਉਣ ਦੀ ਕੋਸ਼ਿਸ਼ ਕਰੀ ਸੀ, ਉਦੋਂ ਰੌਲਾ ਪੈ ਗਿਆ, ਉਦੋਂ ਨਹੀਂ ਲਿਆ ਸਕੇ। ਹੁਣ ਉਹਨਾਂ ਨੇ ਦੇਖ ਲਿਆ ਵੀ ਠੀਕ ਹੈ ਇਹ ਇਕੱਲੇ ਇਹਨਾਂ ਨੂੰ। ਸੋ ਕਿਸਾਨਾਂ ਦਾ ਜਿਹੜਾ ਇਕੱਠ ਸੀ ਉਹਨੂੰ ਤੋੜਿਆ ਏਕੇ ਨੂੰ, ਤੇ ਪਹਿਲਾਂ ਚੋਣਾਂ ਲੜਵਾ ਕੇ ਤੇ ਹੁਣ ਆਹ ਕਰਕੇ ਏਕਾ ਤੋੜਿਆ। ਦੂਜੀ ਗੱਲ ਸਰਕਾਰ ਦੇ ਤਸ਼ੱਦਦ ਦਾ, ਜਦ ਖੱਟੜ ਨੇ ਕਰਿਆ ਸੀ, ਖੱਟੜ ਸਾਹਿਬ ਨੇ ਤਸ਼ੱਦਦ ਹਰਿਆਣੇ ਦੇ ਕਿਸਾਨਾਂ ਤੇ, ਉਹਦਾ ਜਵਾਬ ਇਹੋ ਜਿਹਾ ਮਿਲਦਾ ਸੀ ਉਹਨੂੰ ਕਿ 2-3 ਦਿਨਾਂ ਬਾਅਦ ਉਹਨੂੰ ਪਿੱਛੇ ਮੁੜਨਾ ਪੈਂਦਾ ਸੀ। ਇੱਥੇ ਤਸ਼ੱਦਦ ਕਰਕੇ ਬੰਦਾ ਸ਼ਹੀਦ ਕਰਤਾ, ਲੱਤਾਂ ਬਾਹਾਂ ਤੋੜਤੀਆਂ, ਅੱਖਾਂ ਚਲੀਆਂ ਗਈਆਂ ਲੋਕਾਂ ਦੀਆਂ। ਇੱਥੇ ਤਾਂ ਉਹਨਾਂ ਨੂੰ ਕੋਈ ਜੂੰ ਨਹੀਂ ਕੰਨ ਤੇ ਸਰਕੀ।
ਸੋ ਇਸ ਕਰਕੇ ਉਹਨਾਂ ਨੇ ਦੇਖ ਲਓ ਵੀ ਇੱਥੋਂ ਕੌਣ ਪੁੱਛਦਾ, ਜੋ ਮਰਜ਼ੀ ਕਰੀ ਜਾਓ, ਕੁੱਟ ਦੋ, ਮਾਰ ਦੋ। ਸੋ ਸਰਕਾਰ ਹਮੇਸ਼ਾ ਇਹੀ ਦੇਖਦੀ ਹੁੰਦੀ ਹੈ ਛੇੜ ਕੇ ਕਿੰਨਾ ਕੁ ਉਹਦੀ ਪ੍ਰਤੀਕਿਰਿਆ ਹੁੰਦੀ ਹੈ, ਕਿਉਂਕਿ ਪ੍ਰਤੀਕਿਰਿਆ ਕਰਨ ਨਹੀਂ ਦਿੰਦੇ। ਜੇ ਕੋਈ ਕਰੇ ਤਾਂ ਕਹਿੰਦੇ ਸਾਨੂੰ ਖਿਲਾਫ ਕਹਿੰਦੇ ਇਹ, ਜੇ ਕੋਈ ਕਰੇ ਵੀ ਭਾਈ ਇਹ ਮਾੜਾ ਹੋ ਰਿਹਾ, ਉਹ ਕਹਿੰਦੇ ਇਹ ਤਾਂ ਬਿਆਨ ਦੇ ਕੇ ਸਾਡਾ ਨੁਕਸਾਨ ਕਰ ਰਹੇ ਨੇ। ਜਿਹੜੇ ਬੰਦੇ ਇਸ ਪੱਧਰ ਤੇ ਆ ਜਾਣ ਵੀ ਦੂਜੇ ਜਥੇਬੰਦੀ ਬਿਆਨ ਵੀ ਨਾ ਦੇਵੇ, ਉਦੋਂ ਤੁਸੀਂ ਕੀ ਕਰੋਗੇ? ਬਿਆਨ ਨੂੰ ਕਦੇ welcome ਨਹੀਂ ਕਰਦੇ। ਇੱਕ ਦਿਨ ਨਹੀਂ ਮੈਂ ਇਹਨਾਂ ਦਾ ਸੁਣਿਆ, ਕਰਿਆ ਹੋਵੇ ਤਾਂ ਦੱਸ ਦੇਣ ਵੀ ਇਹਨਾਂ ਨੇ welcome ਕਰਿਆ ਹੋਵੇ ਵੀ ਹਾਂ ਫਲਾਣੀ ਜਥੇਬੰਦੀ ਸਾਡੇ ਸਪੋਰਟ 'ਚ ਹੈ। ਉਹ ਕਹਿੰਦੇ ਸਾਰੇ ਆਲ ਇੰਡੀਆ ਸਾਡੇ ਸਪੋਰਟ 'ਚ ਹੈ। ਇੱਥੋਂ ਦੀਆਂ ਜਿਹੜੀਆਂ ਜਥੇਬੰਦੀਆਂ ਬਾਰੇ ਇਹਨਾਂ ਨੇ ਕਦੇ ਕਿਹਾ ਹੋਵੇ ਵੀ ਜਿਹੜਾ ਰਾਜਨੀਤਿਕ ਜਿਹਨੂੰ ਅਸੀਂ ਕਹਿੰਦੇ ਹਾਂ ਐਸਕੇਐਮ, ਉਹ ਸਾਡੇ ਸਮਰਥਨ 'ਚ ਹੈ, ਇੱਕ ਦਿਨ ਕਿਹਾ ਹੋਵੇ, ਇੱਕ ਦਿਨ ਕਿਹਾ ਹੋਵੇ ਆਹ ਉਗਰਾਹਾਂ ਜਥੇਬੰਦੀ ਸਾਡੇ ਸਮਰਥਨ 'ਚ ਹੈ, ਫਿਰ ਤੁਸੀਂ ਜਾਂ ਕ੍ਰਾਂਤੀਕਾਰੀ ਜਾਂ ਫਲਾਣੀ ਜੋ ਵੀ ਨੇ ਕਿੰਨੀਆਂ ਯੂਨੀਅਨਾਂ ਨੇ। ਸੋ ਇਸ ਕਰਕੇ ਇਹ ਵੱਡੀ ਕਿਤੇ ਨਾ ਕਿਤੇ ਗੜਬੜ ਹੈ। ਇਹ ਵੱਡੀ ਗੜਬੜ ਦੇ ਵਿੱਚੋਂ ਹੀ ਸਰਕਾਰ ਨੂੰ ਤਾਕਤ ਮਿਲ ਰਹੀ ਹੈ। ਇਹਨਾਂ ਦੇ ਅੰਦੋਲਨ ਚੋਂ ਸਰਕਾਰ ਨੂੰ ਚੋਣਾਂ ਜਿੱਤਣ ਦੀ ਵੀ ਤਾਕਤ ਮਿਲੀ ਹੈ ਤੇ ਸਰਕਾਰ ਨੂੰ ਆਹ ਤਾਕਤ ਵੀ ਮਿਲ ਰਹੀ ਹੈ ਕਿ ਅਸੀਂ ਹੁਣ ਆਹ ਲਿਆਂਦਾ, ਇਹ ਦੇਖ ਲੈਣ, ਹੁਣ ਇਹ ਤੇ ਕਰ ਲੈਣ ਜਿਹੜਾ ਕੁਝ ਕਰਨਾ।
ਤੇ
MSP ਤਾਂ ਖਤਮ ਕਰਤੀ। ਇਹ ਕਹਿੰਦੇ ਨੇ ਅਸੀਂ MSP ਵਾਸਤੇ ਲੜ ਰਹੇ ਹਾਂ, ਉਹ ਕਹਿੰਦੇ ਅਸੀਂ MSP ਖਤਮ ਕਰਤੀ, ਆਹ ਚਿੱਠੀ ਕਰਤੀ। ਅਰੈਨ ਇਹਨਾਂ ਦੇ ਵਰਤੋਂ ਕੱਢੀ ਹੈ। Dallewal ਸਾਹਿਬ ਨੇ 26 ਤਰੀਕ ਨੂੰ ਵਰਤ ਰੱਖਿਆ, ਇਹ 25 ਤਰੀਕ ਨੂੰ ਚਿੱਠੀ ਕੱਢੀ ਹੈ। ਇਹ ਕੀ ਹੈ? ਇਹਦਾ ਮਤਲਬ ਕੀ ਹੈ? ਔਰ ਉਹ 26 ਤਰੀਕ ਨੂੰ ਵਰਤ ਦਾ ਐਲਾਨ ਪਹਿਲਾਂ ਕਰਤਾ ਸੀ 14, 13, 14 ਨੂੰ,
ਹਾਂਜੀ ਹਾਂਜੀ।
ਕਿਉਂਕਿ ਮਹਾਰਾਸ਼ਟਰ ਦੀ ਚੋਣ ਸੀ ਅੱਗੇ। ਜਦ 14 ਨੂੰ ਐਲਾਨ ਕਰਤਾ ਸੀ ਸਰਕਾਰ ਨੇ, ਇਹਨਾਂ ਨੇ 26 ਨੂੰ ਵਰਤ ਰੱਖਣਾ ਸੀ, ਉਹਨੇ 25 ਨੂੰ ਚਿੱਠੀ ਕਰਤੀ। ਐਨ ਪੂਰੀ ਪਾਲਿਸੀ ਬਣਾ ਕੇ ਮਾਰਕੀਟਿੰਗ ਦੀ। ਇਹ ਭਾਲਦੇ ਨੇ, ਉਹ ਕਹਿੰਦੇ ਵੀ ਉਹ ਫਿਰੇ ਨੱਥ ਕਢਾਉਣ ਨੂੰ, ਉਹ ਫਿਰੇ ਨੱਕ ਵਢਾਉਣ ਨੂੰ। ਉਹਨਾਂ ਤਾਂ ਨੱਕ ਵਢਾਉਣ ਵਾਲੀ ਗੱਲ ਕਰਤੀ ਚਿੱਠੀ ਸਰਕਾਰ ਨੇ, 25 ਨੂੰ ਕਰਤੀ। ਯਾਰ ਇਹਨਾਂ ਦੇ ਐਨ ਉੱਤੇ ਕਹਿ ਕੇ ਵੀ ਰੱਖ ਲਓ ਵਰਤ, ਅਸੀਂ ਚਿੱਠੀ ਕਰਤੀ।
ਡਾਕਟਰ ਸਾਹਿਬ, ਜਿਹੜੀ ਇਹ ਚਿੱਠੀ ਕੱਢੀ, ਇਹਦੇ ਤੇ ਤੁਹਾਨੂੰ ਲੱਗਦਾ ਵੀ ਦੇਸ਼ ਦਾ ਕਿਸਾਨ ਅੰਦੋਲਨ ਦੁਬਾਰਾ ਫਿਰ ਇਕੱਠਾ ਹੋ ਕੇ ਅੱਗੇ ਵਧੇਗਾ?
ਇਹ ਬਸ ਕਰਵਾ ਲੈਣ। ਮੈਨੂੰ ਤਾਂ ਨਹੀਂ ਲੱਗਦਾ, ਅਜੇ ਤਾਂ ਕੋਈ ਸੰਭਾਵਨਾ ਨਹੀਂ। ਬਾਕੀ ਸਮੇਂ ਦੇ ਗਰਭ ਵਿੱਚ ਬਹੁਤ ਕੁਝ ਪਿਆ ਹੁੰਦਾ, ਕਿਉਂਕਿ ਅਜੇ ਤਾਂ ਇਹ ਜਿਹੜੇ ਪਹਿਲੇ ਸੀਗੇ ਉਹ ਆ ਗਏ। ਇਹ ਅੰਦੋਲਨ ਕਿਵੇਂ ਵਧੇਗਾ? ਇਹਨਾਂ ਨੂੰ ਇੱਕ ਪਾਸੇ ਬੈਠੇ ਰਹਿਣਗੇ, ਇਹਨਾਂ ਨੇ ਤਾਂ ਆਉਣਾ ਨਹੀਂ। ਇਹ ਪਹਿਲਾਂ ਵੀ ਬਾਅਦ ਚ ਹੀ ਗਏ ਸੀਗੇ, ਇਹਨਾਂ ਦਾ ਆਪਦਾ ਉਹ ਹੈ।
ਹਾਂਜੀ ਹਾਂਜੀ।
ਸੋ ਇਸ ਕਰਕੇ ਇੱਕ ਹੋਣਾ ਹੀ ਨਹੀਂ, ਕਿਉਂਕਿ ਜੇ ਬਾਕੀ ਕਰਨਗੇ ਵੀ ਤਾਂ ਲੋਕ ਕਹਿਣਗੇ ਯਾਰ ਇਹ ਤਾਂ ਪਾਲੇ ਹੋਏ ਨੇ ਆਪਸ ਵਿੱਚ।
ਠੀਕ।
ਇਹ ਏਕਾ ਨਹੀਂ ਬਣਨਾ ਹੁਣ। ਇਹ ਏਕਾ ਬਣਨ ਵਾਸਤੇ ਤਾਂ ਇਹੀ ਹੈ ਵੀ ਸਾਰੇ ਕੋਈ ਸਾਂਝੀ ਏਕਾ ਬਣਨ ਦਾ ਇੱਕ ਤਰੀਕਾ ਹੈਗਾ ਅਜੇ ਵੀ। ਆਹ ਚਿੱਠੀ ਜੇ ਇਹਨਾਂ ਨੂੰ ਨਹੀਂ ਪਤਾ ਸੀ ਜਿਹੜੇ ਅੰਦੋਲਨਕਾਰੀ ਨੇ, ਇਹ ਚਿੱਠੀ ਦੇ ਬੇਸ ਤੇ ਸਾਰਿਆਂ ਨੂੰ ਕਾਲ ਦੇਣ ਵੀ ਆਓ ਵੀ ਹੁਣ ਆਪਾਂ ਇਕੱਠੇ ਹੋਈਏ, ਆਹ ਚਿੱਠੀ ਵਾਪਸ ਕਰਾਈਏ ਪਹਿਲਾਂ।